ਓਏ ਤੈਨੂੰ ਪਤਾ ਨਹੀਂ ਮੈਂ ਕੌਣ ਆ? ਥਾਣੇਦਾਰ ਜਸਪਾਲ ਸਿੰਘ ਕਹਿੰਦੇ ਆ ਮੈਨੂੰ। ਤੇਰੀ ਖੱਲ ਲਾਹ ਦੇਣੀ ਆ ਮੈਂ ਅੱਜ ਭਰੇ ਬਾਜ਼ਾਰ 'ਚ। ਤੈਨੂੰ ਮੈਂ ਦੱਸਦਾ ਪੰਜਾਬ ਪੁਲਿਸ ਦਾ ਰੋਹਬ। ਵੱਡੇ ਆਏ ਕੈਨੇਡਾ ਵਾਲੇ। ਓਏ ਮੁੰਸ਼ੀ, ਚਲਾਨ ਕੱਟੋ ਇਹਦਾ ਪੰਜ ਹਜ਼ਾਰ ਦਾ।
ਜਿਸ ਵਰਦੀ ਦੀ ਆਕੜ 'ਚ ਇਹ ਥਾਣੇਦਾਰ ਲੋਕਾਂ ਨੂੰ ਕੀੜੇ ਮਕੌੜੇ ਸਮਝਦਾ ਸੀ, ਦਸ ਮਿੰਟਾਂ ਬਾਅਦ ਉਸੇ ਵਰਦੀ ਨੂੰ ਲਾਹੁੰਦਿਆਂ ਇਹਦੇ ਹੱਥ ਕੰਬ ਰਹੇ ਸੀ। ਇੱਕ ਸਾਦੇ ਜਿਹੇ ਕੁੜਤੇ ਪਜਾਮੇ ਵਾਲੇ ਮੁੰਡੇ ਨੂੰ ਅਨਪੜ੍ਹ ਗਵਾਰ ਕਹਿਣ ਦੀ ਗਲਤੀ ਏਡੀ ਮਹਿੰਗੀ ਪਈ ਕਿ ਇਹ ਥਾਣੇਦਾਰ ਉਹਦੇ ਪੈਰੀਂ ਪੈ ਗਿਆ। ਆਖਿਰ ਉਸ ਮੁੰਡੇ ਦੇ ਬਟੂਏ 'ਚੋਂ ਅਜਿਹਾ ਕੀ ਨਿਕਲਿਆ ਜਿਸ ਨੇ ਪੂਰਾ ਥਾਣਾ ਹਿਲਾ ਕੇ ਰੱਖ ਦਿੱਤਾ? ਓਏ ਤੈਨੂੰ ਪਤਾ ਨਹੀਂ ਮੈਂ ਕੌਣ ਆ? ਥਾਣੇਦਾਰ ਜਸਪਾਲ ਸਿੰਘ ਕਹਿੰਦੇ ਆ ਮੈਨੂੰ। ਤੇਰੀ ਖੱਲ ਲਾਹ ਦੇਣੀ ਐ ਮੈਂ ਅੱਜ ਭਰੇ ਬਾਜ਼ਾਰ 'ਚ। ਜਲੰਧਰ ਦੇ ਸਭ ਤੋਂ ਵਿਅਸਤ ਚੌਂਕ ਵਿੱਚ ਦੁਪਹਿਰ ਦੀ ਤਿੱਖੀ ਧੁੱਪ ਪੈ ਰਹੀ ਸੀ। ਗਰਮੀ ਨਾਲ ਲੋਕਾਂ ਦਾ ਬੁਰਾ ਹਾਲ ਸੀ ਤੇ ਟ੍ਰੈਫਿਕ ਜਾਮ ਲੱਗਿਆ ਪਿਆ ਸੀ। ਥਾਣੇਦਾਰ ਜਸਪਾਲ ਸਿੰਘ ਆਪਣੀ ਚਿੱਟੀ ਜਿਪਸੀ ਦੇ ਕੋਲ ਖੜਾ ਪਸੀਨੇ 'ਚ ਭਿੱਜਿਆ ਆਉਂਦੇ ਜਾਂਦੇ ਲੋਕਾਂ ਤੇ ਰੋਹਬ ਝਾੜ ਰਿਹਾ ਸੀ। ਜਸਪਾਲ ਸਿੰਘ ਦੀ ਇਲਾਕੇ 'ਚ ਪੂਰੀ ਤੂਤੀ ਬੋਲਦੀ ਸੀ। ਬੰਦਾ ਘੱਟ ਵੱਧ ਹੀ ਬੋਲਦਾ ਸੀ, ਪਰ ਉਹਦੀ ਵਰਦੀ ਦਾ ਰੋਹਬ ਤੇ ਗੰਦੀ ਜ਼ੁਬਾਨ ਜ਼ਿਆਦਾ ਚੱਲਦੀ ਸੀ। ਉਹਨੂੰ ਲੱਗਦਾ ਸੀ ਕਿ ਇਸ ਸੜਕ ਦਾ ਬਾਦਸ਼ਾਹ ਅੱਜ ਉਹੀ ਹੈ। ਇੰਨੇ ਨੂੰ ਇੱਕ ਸਾਧਾਰਨ ਜਿਹੀ ਚਿੱਟੀ ਸਵਿਫਟ ਕਾਰ ਆ ਕੇ ਜ਼ੈਬਰਾ ਕ੍ਰਾਸਿੰਗ ਤੋਂ ਥੋੜਾ ਅੱਗੇ ਰੁਕੀ। ਗੱਡੀ 'ਚੋਂ ਇੱਕ ਨੌਜਵਾਨ ਮੁੰਡਾ ਬਾਹਰ ਨਿਕਲਿਆ, ਬਿਲਕੁਲ ਸਿੱਧਾ ਸਾਦਾ, ਸਾਦਾ ਜਿਹਾ ਕੁੜਤਾ ਪਜਾਮਾ ਪਾਇਆ, ਸਿਰ ਤੇ ਪਰਨਾ ਬੰਨ੍ਹਿਆ ਹੋਇਆ, ਦਾੜ੍ਹੀ ਵੀ ਹਲੇ ਪੂਰੀ ਨਹੀਂ ਸੀ ਆਈ। ਲੱਗਦਾ ਸੀ ਕਿਸੇ ਪਿੰਡ ਤੋਂ ਆਇਆ ਵਿਚਾਰਾ ਜਾਂ ਕੋਈ ਸਟੂਡੈਂਟ ਹੋਊਗਾ। ਉਹਨੇ ਆ ਕੇ ਬੜੀ ਨਿਮਰਤਾ ਨਾਲ ਜਸਪਾਲ ਸਿੰਘ ਨੂੰ ਪੁੱਛਿਆ, "ਪਾਜੀ, ਆ ਬੱਸ ਸਟੈਂਡ ਵਾਲਾ ਰਾਹ ਕਿੱਧਰ ਨੂੰ ਜਾਂਦਾ? ਮੈਂ ਥੋੜਾ ਭੁਲੇਖਾ ਖਾ ਗਿਆ।" ਬਸ ਫੇਰ ਕੀ ਸੀ, ਪਾਜੀ ਸ਼ਬਦ ਸੁਣ ਕੇ ਤਾਂ ਜਸਪਾਲ ਸਿੰਘ ਦਾ ਪਾਰਾ ਸੱਤਵੇਂ ਆਸਮਾਨ ਤੇ ਚੜ੍ਹ ਗਿਆ। ਉਹਦੀ ਹੰਕਾਰ ਨਾਲ ਭਰੀ ਅੱਖ ਨੇ ਉਸ ਸਾਦੇ ਜਿਹੇ ਮੁੰਡੇ ਨੂੰ ਉੱਪਰੋਂ ਲੈ ਕੇ ਥੱਲੋਂ ਤੱਕ ਘੂਰਿਆ। "ਓਏ ਪਾਜੀ ਹੋ ਤੇਰਾ ਪਿਓ, ਤੈਨੂੰ ਮੇਰੀ ਵਰਦੀ ਤੇ ਲੱਗੇ ਸਟਾਰ ਨਹੀਂ ਦਿਖਦੇ? ਅਨਪੜ੍ਹ ਗਵਾਰ ਕਿਤੋਂ ਦਾ। ਗੱਡੀ ਸਾਈਡ ਤੇ ਲਾ ਓਏ, ਤੈਨੂੰ ਮੈਂ ਦੱਸਦਾ ਰਸਤਾ ਕਿੱਧਰ ਜਾਂਦਾ।" ਮੁੰਡਾ ਵਿਚਾਰਾ ਡਰ ਗਿਆ। ਹੱਥ ਜੋੜ ਕੇ ਕਹਿੰਦਾ, "ਸਰ ਜੀ, ਜਨਾਬ, ਮਾਫੀ ਚਾਹੁੰਨਾ, ਮੈਂ ਦਰਅਸਲ ਬਾਹਰੋਂ ਆਇਆ, ਕੈਨੇਡਾ ਬਰੈਂਪਟਨ ਰਹਿੰਦੇ ਹਾਂ ਅਸੀਂ। ਇੱਥੇ ਬੇਬੇ ਬਾਪੂ ਦੀ ਪੁਰਾਣੀ ਜ਼ਮੀਨ ਦੇ ਕਾਗਜ਼ਾਂ ਲਈ ਆਇਆ ਸੀ, ਅੱਜ ਵਾਪਸੀ ਸੀ ਮੇਰੀ। ਮੈਨੂੰ ਰਸਤਿਆਂ ਦਾ ਬਹੁਤਾ ਪਤਾ ਨਹੀਂ।" "ਓਹੋ, ਕੈਨੇਡਾ ਵਾਲਾ!" ਜਸਪਾਲ ਸਿੰਘ ਦੀਆਂ ਅੱਖਾਂ 'ਚ ਚਮਕ ਆ ਗਈ, ਜਿਵੇਂ ਸ਼ਿਕਾਰੀ ਨੂੰ ਸ਼ਿਕਾਰ ਮਿਲ ਗਿਆ ਹੋਵੇ। "ਫੇਰ ਤਾਂ ਤੇਰੇ ਵਰਗਿਆਂ ਦੀ ਆਕੜ ਭੰਨਣ ਦਾ ਮਜ਼ਾ ਹੀ ਵੱਖਰਾ ਆਊਗਾ। ਵੱਡੇ ਆਏ ਕੈਨੇਡਾ ਵਾਲੇ, ਇੱਥੇ ਆ ਕੇ ਚੌਧਰੀ ਦਿਖਾਉਂਦੇ ਹੋ। ਓਏ ਮੁੰਸ਼ੀ, ਚਲਾਨ ਕੱਟੋ ਇਹਦਾ ਪੰਜ ਹਜ਼ਾਰ ਦਾ ਤੇ ਗੱਡੀ ਥਾਣੇ ਬੰਦ ਕਰੋ।" ਜਸਪਾਲ ਸਿੰਘ ਨੇ ਉਸ ਮੁੰਡੇ ਦੀ ਕਮੀਜ਼ ਦਾ ਕਾਲਰ ਫੜ ਲਿਆ ਤੇ ਭਰੀ ਭੀੜ ਦੇ ਸਾਹਮਣੇ ਧੱਕਾ ਮਾਰਦਿਆਂ ਕਿਹਾ, "ਤੈਨੂੰ ਅੱਜ ਮੈਂ ਦੱਸਦਾ ਪੰਜਾਬ ਪੁਲਿਸ ਦਾ ਰੋਹਬ ਕੀ ਹੁੰਦਾ। ਤੈਨੂੰ ਕੀ ਲੱਗਿਆ ਬਾਹਰੋਂ ਆ ਕੇ ਇੱਥੇ ਨਖਰੇ ਦਿਖਾਵੇਂਗਾ? ਅੱਜ ਤੈਨੂੰ ਥਾਣੇ ਦੀ ਹਵਾ ਖਵਾਣੀ ਪੈਣੀ ਆ ਪੁੱਤਰਾ। ਤੇਰੀ ਕੈਨੇਡਾ ਦੀ ਆਕੜ ਅੱਜ ਮੈਂ ਇਸੇ ਚੌਂਕ 'ਚ ਕੱਟੂੰਗਾ।" ਮੁੰਡਾ ਹੱਕਾ ਬੱਕਾ ਰਹਿ ਗਿਆ। ਦੁਪਹਿਰ ਦੀ ਉਸ ਭਰੀ ਭੀੜ 'ਚ ਉਹਦੀ ਇੱਜ਼ਤ ਦਾ ਜਲੂਸ ਨਿਕਲ ਰਿਹਾ ਸੀ ਤੇ ਆਸੇ-ਪਾਸੇ ਖੜੇ ਲੋਕ ਸਭ ਤਮਾਸ਼ਾ ਦੇਖ ਰਹੇ ਸੀ। ਮੁੰਡੇ ਦੇ ਮੱਥੇ ਤੇ ਪਸੀਨਾ ਤੇ ਅੱਖਾਂ 'ਚ ਡਰ ਸਾਫ਼ ਦਿਖ ਰਿਹਾ ਸੀ। ਉਸਨੇ ਇੱਕ ਵਾਰ ਫੇਰ ਬੇਨਤੀ ਕੀਤੀ, "ਜਨਾਬ, ਮੇਰੀ ਗੱਲ ਸੁਣ ਲਓ, ਮੇਰੀ ਫਲਾਈਟ ਦਾ ਟਾਈਮ ਹੋ ਰਿਹਾ। ਮੈਂ ਬਸ ਕਸੂਰ ਇਹ ਹੈ ਕਿ ਮੈਂ ਰਸਤਾ ਪੁੱਛ ਲਿਆ, ਮੈਂ ਕੋਈ ਗੁਨਾਹ ਨਹੀਂ ਕੀਤਾ।"
ਗੁਨਾਹ ਨਹੀਂ ਕੀਤਾ? ਓਏ, ਤੂੰ ਮੇਰੇ ਸਤਾਰਾਂ ਦੀ ਤੌਹੀਨ ਕੀਤੀ ਹੈ। ਜਸਪਾਲ ਸਿੰਘ ਨੇ ਮੁੰਡੇ ਦੀ ਗਰਦਨ ਤੋਂ ਫੜਦਿਆਂ ਉਸ ਨੂੰ ਜਿਪਸੀ ਵੱਲ ਧੱਕਿਆ। ਬੈਠ ਅੰਦਰ, ਤੈਨੂੰ ਮੈਂ ਦੱਸਦਾ ਗੁਨਾਹ ਕਿਹਨੂੰ ਕਹਿੰਦੇ ਨੇ। ਅੱਜ ਤੈਨੂੰ ਪਤਾ ਲੱਗੂ ਕਿ ਪੰਜਾਬ ਪੁਲਿਸ ਦੇ ਹੱਥ ਕਿੰਨੇ ਲੰਬੇ ਹੁੰਦੇ ਆ। ਲੋਕਾਂ ਦਾ ਹਜੂਮ ਇਕੱਠਾ ਹੋ ਗਿਆ ਸੀ। ਕੋਈ ਕਹਿ ਰਿਹਾ ਸੀ, ਵਿਚਾਰਾ ਬਾਹਰੋਂ ਆਇਆ ਲੱਗਦਾ, ਇਹਦੇ ਨਾਲ ਜ਼ਿਆਦਤੀ ਹੋ ਰਹੀ ਹੈ, ਤੇ ਕੋਈ ਹੋਰ ਬੋਲਿਆ, ਥਾਣੇਦਾਰ ਸਾਹਿਬ ਦਾ ਦਿਮਾਗ ਖਰਾਬ ਹੋਇਆ ਪਿਆ ਅੱਜਕੱਲ੍ਹ, ਜਿਹਨੂੰ ਮਰਜ਼ੀ ਚੁੱਕ ਲੈਂਦੇ ਨੇ। ਪਰ ਕਿਸੇ 'ਚ ਹਿੰਮਤ ਨਹੀਂ ਸੀ ਕਿ ਜਸਪਾਲ ਸਿੰਘ ਦੇ ਸਾਹਮਣੇ ਖੜ੍ਹ ਕੇ ਉਸ ਨੌਜਵਾਨ ਦੀ ਮਦਦ ਕਰ ਸਕੇ।
ਥਾਣੇਦਾਰ ਨੇ ਮੁਨਸ਼ੀ ਨੂੰ ਇਸ਼ਾਰਾ ਕੀਤਾ ਤੇ ਮੁਨਸ਼ੀ ਨੇ ਉਸ ਮੁੰਡੇ ਦੇ ਹੱਥਾਂ 'ਚ ਹੱਥਕੜੀ ਲਾ ਦਿੱਤੀ। ਮੁੰਡੇ ਨੇ ਆਪਣੀ ਬੇਇੱਜ਼ਤੀ ਹੁੰਦੀ ਦੇਖ ਕੇ ਬੜੀ ਮੁਸ਼ਕਿਲ ਨਾਲ ਆਪਣੇ ਹੰਝੂ ਰੋਕੇ। ਉਹਦੇ ਚਿਹਰੇ ਤੇ ਇੱਕ ਅਜੀਬ ਜਿਹੀ ਖਾਮੋਸ਼ੀ ਛਾ ਗਈ ਸੀ, ਜਿਵੇਂ ਕੋਈ ਤੂਫਾਨ ਆਉਣ ਤੋਂ ਪਹਿਲਾਂ ਸ਼ਾਂਤੀ ਹੁੰਦੀ ਹੈ। ਜਸਪਾਲ ਸਿੰਘ ਨੇ ਮੁੰਡੇ ਦੀ ਜੇਬ 'ਚੋਂ ਉਹਦਾ ਬਟੂਆ ਤੇ ਫੋਨ ਕੱਢ ਲਿਆ। ਲੈ ਵੇਖੀਏ, ਕੈਨੇਡਾ ਵਾਲਾ ਕਿੰਨੇ ਡਾਲਰ ਲੈ ਕੇ ਘੁੰਮ ਰਿਹਾ ਹੈ। ਉਸਨੇ ਬਟੂਏ 'ਚੋਂ ਕੈਨੇਡੀਅਨ ਡਾਲਰ ਤੇ ਭਾਰਤੀ ਰੁਪਏ ਕੱਢ ਕੇ ਆਪਣੀ ਜੇਬ 'ਚ ਪਾ ਲਏ। ਤੇਰਾ ਨਾਂ ਕੀ ਓਏ? ਉਸਨੇ ਰੌਬ ਨਾਲ ਪੁੱਛਿਆ। ਮੁੰਡੇ ਨੇ ਬੜੀ ਸ਼ਾਂਤੀ ਨਾਲ ਜਵਾਬ ਦਿੱਤਾ, ਗੁਰਪ੍ਰੀਤ ਸਿੰਘ। ਗੁਰਪ੍ਰੀਤ ਸਿੰਘ, ਹੂੰ, ਅੱਜ ਤੋਂ ਬਾਅਦ ਤੈਨੂੰ ਇਹ ਨਾਂ ਯਾਦ ਰੱਖਣ 'ਚ ਬੜੀ ਤਕਲੀਫ ਹੋਣੀ ਹੈ ਪੁੱਤਰਾ, ਥਾਣੇਦਾਰ ਨੇ ਹੱਸਦਿਆਂ ਕਿਹਾ ਤੇ ਗੱਡੀ ਸਟਾਰਟ ਕਰਨ ਦਾ ਇਸ਼ਾਰਾ ਕੀਤਾ। ਜਿਪਸੀ ਸਾਇਰਨ ਵਜਾਉਂਦੀ ਹੋਈ ਥਾਣੇ ਵੱਲ ਨੂੰ ਤੁਰ ਪਈ। ਗੁਰਪ੍ਰੀਤ ਨੇ ਜਿਪਸੀ ਦੀ ਪਿਛਲੀ ਸੀਟ ਤੋਂ ਬਾਹਰ ਵੱਲ ਦੇਖਿਆ, ਜਿੱਥੇ ਲੋਕਾਂ ਦੀਆਂ ਨਜ਼ਰਾਂ 'ਚ ਉਸ ਲਈ ਤਰਸ ਤੇ ਡਰ ਦੋਵੇਂ ਸਨ। ਉਹਨੂੰ ਅਹਿਸਾਸ ਹੋਇਆ ਕਿ ਅੱਜ ਉਹਦਾ ਪੰਜਾਬ ਫੇਰਾ ਇੰਨਾ ਮਹਿੰਗਾ ਪੈਣ ਵਾਲਾ ਹੈ। ਕੀ ਗੁਰਪ੍ਰੀਤ ਇਸ ਹੰਕਾਰੀ ਥਾਣੇਦਾਰ ਦੇ ਜਾਲ 'ਚੋਂ ਨਿਕਲ ਸਕੇਗਾ, ਜਾਂ ਫਿਰ ਪੰਜਾਬ ਪੁਲਿਸ ਦੀ ਅੰਨ੍ਹੀ ਤਾਕਤ ਅੱਗੇ ਉਹਦੀ ਕੈਨੇਡਾ ਦੀ ਨਾਗਰਿਕਤਾ ਵੀ ਹਾਰ ਜਾਵੇਗੀ? ਲਓ ਜੀ, ਜਿਪਸੀ ਹੁਣ ਥਾਣੇ ਵਾਲੀ ਸੜਕ ਤੇ ਹੂਟਰ ਮਾਰਦੀ ਜਾ ਰਹੀ ਸੀ। ਥਾਣੇਦਾਰ ਜਸਪਾਲ ਸਿੰਘ ਦੀ ਮੁੱਛ ਦਾ ਵਾਲ ਵੀ ਨਹੀਂ ਸੀ ਹਿੱਲ ਰਿਹਾ। ਉਹਨੂੰ ਲੱਗਦਾ ਸੀ ਅੱਜ ਫੇਰ ਇੱਕ ਮੋਟੀ ਅਸਾਮੀ ਫਸਾ ਲਈ ਹੈ। ਉਹਨੇ ਬੜੇ ਆਰਾਮ ਨਾਲ ਅਗਲੀ ਸੀਟ ਤੇ ਬੈਠੇ-ਬੈਠੇ ਗੁਰਪ੍ਰੀਤ ਦਾ ਬਟੂਆ ਦੁਬਾਰਾ ਖੋਲ੍ਹਿਆ। ਉਹਦਾ ਧਿਆਨ ਤਾਂ ਵਿੱਚ ਪਏ ਕੈਨੇਡੀਅਨ ਡਾਲਰਾਂ ਤੇ ਸੀ। ਸੋਚ ਰਿਹਾ ਸੀ ਕਿ ਅੱਜ ਸ਼ਾਮ ਦੀ ਪਾਰਟੀ ਦਾ ਜੁਗਾੜ ਹੋ ਗਿਆ। ਪਰ ਨੋਟਾਂ ਦੇ ਪਿੱਛੇ ਇੱਕ ਚੋਰ ਜੇਬ 'ਚ ਉਹਦੀਆਂ ਉਂਗਲਾਂ 'ਚ ਇੱਕ ਸਖਤ ਜਿਹਾ ਪਲਾਸਟਿਕ ਦਾ ਕਾਰਡ ਅੜਿਆ। ਆਹ ਕੀ ਚੀਜ਼ ਹੈ? ਜਸਪਾਲ ਸਿੰਘ ਬੁੜਬੁੜਾਇਆ। ਉਹਨੇ ਬਟੂਏ ਦੀ ਉਸ ਲੁਕਵੀਂ ਜੇਬ 'ਚੋਂ ਉਹ ਕਾਰਡ ਬਾਹਰ ਖਿੱਚਿਆ। ਦੁਪਹਿਰ ਦੀ ਤਿੱਖੀ ਧੁੱਪ ਜਿਪਸੀ ਦੇ ਸ਼ੀਸ਼ੇ 'ਚੋਂ ਅੰਦਰ ਆ ਰਹੀ ਸੀ। ਪਹਿਲਾਂ ਤਾਂ ਜਸਪਾਲ ਸਿੰਘ ਨੂੰ ਲੱਗਿਆ ਸ਼ਾਇਦ ਕੈਨੇਡਾ ਦਾ ਕੋਈ ਡਰਾਈਵਿੰਗ ਲਾਇਸੈਂਸ ਹੋਊ। ਉਹਨੇ ਕਾਰਡ ਨੂੰ ਥੋੜ੍ਹਾ ਨੇੜੇ ਕਰਕੇ ਦੇਖਿਆ। ਉਸ ਇੱਕ ਪਲ ਵਿੱਚ ਜਿਪਸੀ ਦੇ ਅੰਦਰ ਦਾ ਮਾਹੌਲ ਬਰਫ਼ ਵਾਂਗ ਠੰਡਾ ਹੋ ਗਿਆ। ਕਾਰਡ ਤੇ ਪੰਜਾਬ ਪੁਲਿਸ ਦਾ ਲੋਗੋ ਬਣਿਆ ਸੀ ਤੇ ਹੇਠਾਂ ਮੋਟੇ ਅੱਖਰਾਂ 'ਚ ਲਿਖਿਆ ਸੀ, ਗੁਰਪ੍ਰੀਤ ਸਿੰਘ, I P S, D S P। ਥਾਣੇਦਾਰ ਦੇ ਚਿਹਰੇ ਦਾ ਰੰਗ ਐਦਾਂ ਉੱਡਿਆ ਜਿਵੇਂ ਕਿਸੇ ਨੇ ਮੂੰਹ ਤੇ ਸੁਆਹ ਮਲ ਦਿੱਤੀ ਹੋਵੇ। ਉਹਦੇ ਮੱਥੇ ਤੇ ਜਿਹੜਾ ਪਸੀਨਾ ਬਾਹਰਲੀ ਗਰਮੀ ਕਰਕੇ ਸੀ, ਹੁਣ ਉਹ ਅੰਦਰਲੇ ਡਰ ਦਾ ਪਸੀਨਾ ਬਣ ਗਿਆ। ਉਹਦੇ ਹੱਥ 'ਚ ਫੜਿਆ ਬਟੂਆ ਤੇ I card ਕੰਬਣ ਲੱਗ ਪਏ। ਉਹਦੀ ਜ਼ੁਬਾਨ ਤਾਲੂ ਨਾਲ ਜਾ ਲੱਗੀ, ਸੰਘ ਸੁੱਕ ਗਿਆ। ਜਿਸ ਨੂੰ ਉਹ ਕੈਨੇਡਾ ਦਾ ਬਲੂੰਗੜਾ ਸਮਝ ਕੇ ਚੁੱਕ ਲਿਆਇਆ ਸੀ, ਉਹ ਤਾਂ ਅਸਲ 'ਚ ਪੰਜਾਬ ਪੁਲਿਸ ਦਾ ਬੱਬਰ ਸ਼ੇਰ ਨਿਕਲਿਆ।
ਜਸਪਾਲ ਸਿੰਘ ਨੇ ਡਰਦਿਆਂ ਡਰਦਿਆਂ ਚੋਰ ਅੱਖ ਨਾਲ ਪਿੱਛੇ ਮੁੜ ਕੇ ਦੇਖਿਆ। ਗੁਰਪ੍ਰੀਤ ਸਿੰਘ ਹੁਣ ਵੀ ਓਨਾ ਹੀ ਸ਼ਾਂਤ ਬੈਠਾ ਸੀ, ਚਿਹਰੇ ਤੇ ਉਹੀ ਸਾਦਗੀ ਸੀ, ਪਰ ਹੁਣ ਥਾਣੇਦਾਰ ਨੂੰ ਉਸ ਸਾਦਗੀ ਦੇ ਪਿੱਛੇ ਛਿਪੀ ਵਰਦੀ ਦੀ ਤਾਕਤ ਸਾਫ਼ ਦਿਖਾਈ ਦੇ ਰਹੀ ਸੀ। ਉਹਦੀਆਂ ਅੱਖਾਂ 'ਚ ਹੁਣ ਬੇਵਸੀ ਨਹੀਂ ਸੀ, ਸਗੋਂ ਇੱਕ ਅਜਿਹੀ ਚੁੱਪ ਸੀ ਜੋ ਤੂਫਾਨ ਆਉਣ ਦਾ ਇਸ਼ਾਰਾ ਕਰਦੀ ਹੈ। ਗੱਡੀ ਚਲਾ ਰਹੇ ਮੁੰਸ਼ੀ ਨੇ ਰੀਅਰ ਵਿਊ ਸ਼ੀਸ਼ੇ 'ਚੋਂ ਸਾਹਿਬ ਦਾ ਉਤਰਿਆ ਹੋਇਆ ਤੇ ਪੀਲਾ ਪਿਆ ਚਿਹਰਾ ਦੇਖਿਆ। ਉਹਨੇ ਹੈਰਾਨੀ ਨਾਲ ਪੁੱਛਿਆ, "ਕੀ ਹੋਇਆ ਜਨਾਬ? ਸੱਪ ਸੁੰਘ ਗਿਆ? ਕੋਈ ਵੱਡੀ ਗੜਬੜ ਹੈ?" ਜਸਪਾਲ ਸਿੰਘ ਦੇ ਮੂੰਹੋਂ ਆਵਾਜ਼ ਨਹੀਂ ਨਿਕਲੀ, ਬਸ ਹੱਥ 'ਚ ਫੜਿਆ I card ਥੱਲੇ ਡਿੱਗ ਪਿਆ। ਜਿਪਸੀ ਥਾਣੇ ਦੇ ਗੇਟ 'ਚ ਵੜਨ ਹੀ ਵਾਲੀ ਸੀ ਕਿ ਪਿਛਲੀ ਸੀਟ ਤੇ ਬੈਠੇ ਅਸਲੀ ਅਫਸਰ ਨੇ ਪਹਿਲੀ ਵਾਰ ਆਪਣੀ ਗੰਭੀਰ ਤੇ ਭਾਰੀ ਆਵਾਜ਼ 'ਚ ਕਿਹਾ, "ਗੱਡੀ ਰੋਕੋ ਮੁੰਸ਼ੀ ਸਿੰਘ।" ਇਹ ਆਵਾਜ਼ ਸੁਣਦਿਆਂ ਹੀ ਮੁੰਸ਼ੀ ਨੇ ਘਬਰਾਹਟ 'ਚ ਬ੍ਰੇਕ ਮਾਰੀ। ਜਿਪਸੀ ਥਾਣੇ ਦੇ ਗੇਟ ਦੇ ਐਨ ਵਿਚਕਾਰ ਝਟਕੇ ਨਾਲ ਰੁਕ ਗਈ। ਧੂੜ ਉੱਡੀ ਤੇ ਮਾਹੌਲ ਇੱਕਦਮ ਸ਼ਾਂਤ ਹੋ ਗਿਆ, ਜਿਵੇਂ ਸਭ ਕੁਝ ਥੰਮ ਗਿਆ ਹੋਵੇ। ਜਸਪਾਲ ਸਿੰਘ ਦਾ ਸਾਹ ਉੱਪਰ ਦਾ ਉੱਪਰ ਤੇ ਹੇਠਾਂ ਦਾ ਹੇਠਾਂ ਰਹਿ ਗਿਆ। ਉਸਨੇ ਕੰਬਦੇ ਹੱਥਾਂ ਨਾਲ ਪਿੱਛੇ ਮੁੜ ਕੇ ਦੇਖਿਆ। ਗੁਰਪ੍ਰੀਤ ਸਿੰਘ ਦੀਆਂ ਅੱਖਾਂ 'ਚ ਹੁਣ ਉਹ ਨਿਮਰਤਾ ਨਹੀਂ ਸੀ, ਸਗੋਂ ਇੱਕ ਅਜਿਹਾ ਤੇਜ ਸੀ ਜਿਸ ਨੇ ਥਾਣੇਦਾਰ ਦੀ ਰੂਹ ਕੰਬਾ ਦਿੱਤੀ। ਗੁਰਪ੍ਰੀਤ ਸਿੰਘ ਨੇ ਬੜੀ ਸ਼ਾਂਤੀ ਨਾਲ ਆਪਣੇ ਹੱਥ ਅੱਗੇ ਕੀਤੇ ਤੇ ਕਿਹਾ, "ਜਸਪਾਲ ਸਿੰਘ, ਇਹ ਹੱਥਕੜੀ ਖੋਲ੍ਹ ਦਿਓ ਜਾਂ ਫਿਰ ਮੈਂ ਆਪਣੇ ਤਰੀਕੇ ਨਾਲ ਖੋਲ੍ਹਾਂ?"
ਇਹ ਸੁਣਦਿਆਂ ਹੀ ਜਸਪਾਲ ਸਿੰਘ ਦੇ ਹੋਸ਼ ਉੱਡ ਗਏ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰੇ। ਉਹ ਇੰਨੀ ਤੇਜ਼ੀ ਨਾਲ ਪਿਛਲੀ ਸੀਟ ਵੱਲ ਭੱਜਿਆ ਕਿ ਆਪਣੀ ਹੀ ਵਰਦੀ ਦੀ ਪੇਟੀ 'ਚ ਅੜ ਕੇ ਡਿੱਗਣ ਲੱਗਾ। "ਜੀ ਸਰ, ਜੀ ਜਨਾਬ, ਮਾਫੀ, ਗਲਤੀ ਹੋ ਗਈ ਸਰ।" ਉਸ ਦੇ ਮੂੰਹੋਂ ਸਿਰਫ ਇਹੀ ਸ਼ਬਦ ਨਿਕਲ ਰਹੇ ਸਨ। ਉਸਨੇ ਕਾਹਲੀ-ਕਾਹਲੀ ਹੱਥਕੜੀ ਦੀ ਚਾਬੀ ਲੱਭੀ ਤੇ ਗੁਰਪ੍ਰੀਤ ਸਿੰਘ ਦੇ ਹੱਥ ਆਜ਼ਾਦ ਕੀਤੇ। ਹੱਥਕੜੀ ਖੁੱਲ੍ਹਦਿਆਂ ਹੀ ਗੁਰਪ੍ਰੀਤ ਸਿੰਘ ਨੇ ਇੱਕ ਪਲ ਲਈ ਆਪਣੀਆਂ ਕਲਾਈਆਂ ਮੱਲੀਆਂ ਤੇ ਫਿਰ ਜਸਪਾਲ ਸਿੰਘ ਵੱਲ ਅਜਿਹੀ ਨਜ਼ਰ ਨਾਲ ਦੇਖਿਆ ਕਿ ਥਾਣੇਦਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਗੁਰਪ੍ਰੀਤ ਸਿੰਘ ਨੇ ਆਪਣਾ I card, ਜੋ ਫਰਸ਼ ਤੇ ਡਿੱਗਿਆ ਪਿਆ ਸੀ, ਚੁੱਕਿਆ ਤੇ ਜਸਪਾਲ ਸਿੰਘ ਦੀਆਂ ਅੱਖਾਂ ਦੇ ਸਾਹਮਣੇ ਕਰਦਿਆਂ ਕਿਹਾ, "ਪੜ੍ਹ ਲੈ ਧਿਆਨ ਨਾਲ, ਮੈਂ ਹੀ ਆਂ ਉਹ ਜਿਸ ਨੂੰ ਤੂੰ ਅਨਪੜ੍ਹ ਗਵਾਰ ਤੇ ਕੈਨੇਡਾ ਦਾ ਵਿਗੜਿਆ ਹੋਇਆ ਬਲੂੰਗੜਾ ਕਹਿ ਰਿਹਾ ਸੀ।" ਐਨੇ ਨੂੰ ਥਾਣੇ ਦੇ ਅੰਦਰੋਂ ਕੁਝ ਸਿਪਾਹੀ ਤੇ ਮੁੰਸ਼ੀ ਭੱਜੇ ਆਏ ਕਿ ਬਾਹਰ ਕੀ ਰੌਲਾ ਪੈ ਗਿਆ। ਜਦੋਂ ਉਹਨਾਂ ਨੇ ਦੇਖਿਆ ਕਿ ਉਹਨਾਂ ਦਾ ਰੋਬਦਾਰ ਥਾਣੇਦਾਰ ਇੱਕ ਸਾਧਾਰਨ ਜਿਹੇ ਮੁੰਡੇ ਦੇ ਸਾਹਮਣੇ ਹੱਥ ਜੋੜੀ ਖੜਾ ਕੰਬ ਰਿਹਾ ਹੈ, ਤਾਂ ਸਭ ਹੱਕੇ-ਬੱਕੇ ਰਹਿ ਗਏ। ਗੁਰਪ੍ਰੀਤ ਸਿੰਘ ਨੇ ਆਪਣੀ ਅਸਲੀ ਰੋਬਦਾਰ ਆਵਾਜ਼ 'ਚ ਹੁਕਮ ਦਿੱਤਾ, "ਜਸਪਾਲ ਸਿੰਘ, ਆਪਣੀ ਵਰਦੀ ਦੀ ਟੋਪੀ ਤੇ ਬੈਲਟ ਲਾਹ ਕੇ ਇੱਥੇ ਬੋਨਟ ਤੇ ਰੱਖ ਦੇ। ਤੇ ਤੂੰ ਮੁੰਸ਼ੀ, ਫਟਾਫਟ ਐਸਐਸਪੀ ਸਾਹਿਬ ਨੂੰ ਫੋਨ ਲਾ ਤੇ ਕਹਿ ਕਿ ਡੀਐਸਪੀ ਗੁਰਪ੍ਰੀਤ ਸਿੰਘ ਥਾਣੇ ਪਹੁੰਚ ਗਏ ਨੇ ਤੇ ਉਹਨਾਂ ਨਾਲ ਜ਼ਰੂਰੀ ਗੱਲ ਕਰਨੀ ਹੈ।" ਜਸਪਾਲ ਸਿੰਘ ਦੀ ਹਾਲਤ ਦੇਖਣ ਵਾਲੀ ਸੀ। ਜਿਸ ਵਰਦੀ ਦੀ ਆਕੜ 'ਚੋਂ ਲੋਕਾਂ ਨੂੰ ਕੀੜੇ ਮਕੌੜੇ ਸਮਝਦਾ ਸੀ, ਅੱਜ ਉਸੇ ਵਰਦੀ ਨੂੰ ਲਾਹੁੰਦਿਆਂ ਉਸਦੇ ਹੱਥ ਕੰਬ ਰਹੇ ਸਨ। ਉਹਨੂੰ ਆਪਣਾ ਭਵਿੱਖ ਹਨੇਰੇ 'ਚ ਡੁੱਬਦਾ ਨਜ਼ਰ ਆ ਰਿਹਾ ਸੀ। ਉਹ ਗੋਡਿਆਂ ਭਾਰ ਬੈਠ ਗਿਆ ਤੇ ਗਿੜਗਿੜਾਉਣ ਲੱਗਾ, "ਸਰ, ਮੇਰੇ ਬੱਚੇ ਰੁੱਲ ਜਾਣਗੇ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਪੈਰੀਂ ਪੈਨਾ।" ਪਰ ਗੁਰਪ੍ਰੀਤ ਸਿੰਘ ਦੀਆਂ ਅੱਖਾਂ 'ਚ ਅੱਜ ਕੋਈ ਰਹਿਮ ਨਹੀਂ ਸੀ। ਉਹਨਾਂ ਨੇ ਕਿਹਾ, "ਜਿਹੜੀ ਇੱਜ਼ਤ ਤੂੰ ਅੱਜ ਚੌਂਕ 'ਚ ਮੇਰੀ ਰੋਲੀ ਹੈ, ਉਹਦਾ ਹਿਸਾਬ ਤਾਂ ਹੁਣੇ ਹੋਊਗਾ। ਤੇਰੇ ਵਰਗੇ ਅਫਸਰਾਂ ਨੇ ਹੀ ਇਸ ਖਾਕੀ ਵਰਦੀ ਨੂੰ ਦਾਗ ਲਾਇਆ ਹੋਇਆ ਹੈ। ਖੜਾ ਹੋ ਜਾ, ਹੁਣ ਤਮਾਸ਼ਾ ਤੂੰ ਦੇਖੇਂਗਾ।" ਥਾਣੇ ਦਾ ਮਾਹੌਲ ਤਣਾਅਪੂਰਨ ਹੋ ਗਿਆ ਸੀ। ਇੱਕ ਪਾਸੇ ਹੰਕਾਰੀ ਥਾਣੇਦਾਰ ਦੀ ਬੇਵਸੀ ਸੀ ਤੇ ਦੂਜੇ ਪਾਸੇ ਸੱਚਾਈ ਦੀ ਤਾਕਤ। ਕੀ ਜਸਪਾਲ ਸਿੰਘ ਨੂੰ ਆਪਣੀ ਗਲਤੀ ਦੀ ਸਜ਼ਾ ਮਿਲੇਗੀ ਜਾਂ ਫਿਰ ਕੋਈ ਸਿਆਸੀ ਦਬਾਅ ਉਸ ਨੂੰ ਬਚਾ ਲਵੇਗਾ?
ਐਨੇ ਨੂੰ ਥਾਣੇ ਦੇ ਬਾਹਰ ਇੱਕ ਹੋਰ ਸਰਕਾਰੀ ਗੱਡੀ ਆ ਕੇ ਰੁਕੀ ਤੇ ਉਸ ਵਿੱਚੋਂ ਐਸਐਸਪੀ ਸਾਹਿਬ ਤੇਜ਼ੀ ਨਾਲ ਬਾਹਰ ਨਿਕਲੇ। ਉਹਨਾਂ ਨੇ ਆਉਂਦਿਆਂ ਹੀ ਡੀਐਸਪੀ ਗੁਰਪ੍ਰੀਤ ਸਿੰਘ ਨੂੰ ਸਲੂਟ ਮਾਰਿਆ। "ਸਰ, ਸੌਰੀ ਫॉर ਲੇਟ, ਮੈਨੂੰ ਹੁਣੇ ਪਤਾ ਲੱਗਾ ਸਾਰੀ ਗੱਲ ਦਾ।" ਐਸਐਸਪੀ ਨੂੰ ਦੇਖ ਕੇ ਜਸਪਾਲ ਸਿੰਘ ਦੀ ਰਹੀ ਸਹੀ ਉਮੀਦ ਵੀ ਟੁੱਟ ਗਈ। ਉਹ ਹੁਣ ਪੂਰੀ ਤਰ੍ਹਾਂ ਟੁੱਟ ਚੁੱਕਿਆ ਸੀ। ਗੁਰਪ੍ਰੀਤ ਸਿੰਘ ਨੇ ਸਾਰੀ ਘਟਨਾ ਬਾਰੇ ਐਸਐਸਪੀ ਨੂੰ ਦੱਸਿਆ ਕਿ ਕਿਵੇਂ ਜਸਪਾਲ ਸਿੰਘ ਨੇ ਬਿਨਾਂ ਵਜ੍ਹਾ ਉਸ ਨਾਲ ਬਦਸਲੂਕੀ ਕੀਤੀ, ਗੈਰ ਕਾਨੂੰਨੀ ਹਿਰਾਸਤ 'ਚ ਲਿਆ ਤੇ ਰਿਸ਼ਵਤ ਲੈਣ ਦੀ ਕੋਸ਼ਿਸ਼ ਕੀਤੀ। ਗੁਰਪ੍ਰੀਤ ਸਿੰਘ ਨੇ ਕਿਹਾ, "ਐਸਐਸਪੀ ਸਾਹਿਬ, ਮੈਂ ਜਾਣਬੁੱਝ ਕੇ ਆਪਣੀ ਪਛਾਣ ਛਿਪਾਈ ਸੀ ਤਾਂ ਜੋ ਦੇਖ ਸਕਾਂ ਕਿ ਇੱਕ ਆਮ ਆਦਮੀ ਨਾਲ ਪੁਲਿਸ ਕਿਵੇਂ ਪੇਸ਼ ਆਉਂਦੀ ਹੈ। ਜਸਪਾਲ ਸਿੰਘ ਵਰਗੇ ਅਫਸਰਾਂ ਨੇ ਪੂਰੇ ਮਹਿਕਮੇ ਦਾ ਨਾਮ ਬਦਨਾਮ ਕੀਤਾ ਹੋਇਆ ਹੈ। ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।" ਐਸਐਸਪੀ ਨੇ ਤੁਰੰਤ ਕਾਰਵਾਈ ਕਰਦਿਆਂ ਜਸਪਾਲ ਸਿੰਘ ਨੂੰ ਸਸਪੈਂਡ ਕਰਨ ਦੇ ਹੁਕਮ ਦਿੱਤੇ ਤੇ ਉਸ ਦੇ ਖਿਲਾਫ ਵਿਭਾਗੀ ਜਾਂਚ ਦੇ ਆਦੇਸ਼ ਵੀ ਜਾਰੀ ਕਰ ਦਿੱਤੇ। ਜਸਪਾਲ ਸਿੰਘ ਦੇ ਮੋਢਿਆਂ ਤੋਂ ਸਟਾਰ ਲਾਹ ਲਏ ਗਏ ਤੇ ਉਹ ਇੱਕ ਆਮ ਕੈਦੀ ਵਾਂਗ ਬੈਠਾ ਰੋ ਰਿਹਾ ਸੀ। ਉਸ ਦੀ ਹੰਕਾਰ ਭਰੀ ਦੁਨੀਆ ਪਲਾਂ 'ਚ ਹੀ ਢਹਿ ਢੇਰੀ ਹੋ ਗਈ ਸੀ। ਇਹ ਸਾਰੀ ਘਟਨਾ ਦੀ ਖਬਰ ਅੱਗ ਵਾਂਗ ਫੈਲ ਗਈ। ਸ਼ਹਿਰ ਦੇ ਲੋਕਾਂ ਨੂੰ ਜਦੋਂ ਪਤਾ ਲੱਗਾ ਕਿ ਜਿਸ ਮੁੰਡੇ ਨੂੰ ਥਾਣੇਦਾਰ ਨੇ ਚੌਂਕ 'ਚ ਜ਼ਲੀਲ ਕੀਤਾ ਸੀ, ਉਹ ਅਸਲ 'ਚ ਇੱਕ ਆਈਪੀਐਸ ਅਫਸਰ ਸੀ, ਤਾਂ ਸਭ ਨੇ ਸੁੱਖ ਦਾ ਸਾਹ ਲਿਆ। ਸੋਸ਼ਲ ਮੀਡੀਆ ਤੇ ਗੁਰਪ੍ਰੀਤ ਸਿੰਘ ਦੀ ਸਾਦਗੀ ਤੇ ਸੱਚਾਈ ਦੀ ਖੂਬ ਤਾਰੀਫ ਹੋਈ। ਇਸ ਕਹਾਣੀ ਦਾ ਅੰਤ ਸਾਨੂੰ ਇਹ ਸਿੱਖਿਆ ਦਿੰਦਾ ਹੈ ਕਿ ਕਦੇ ਵੀ ਕਿਸੇ ਦੇ ਬਾਹਰੀ ਪਹਿਰਾਵੇ ਜਾਂ ਸਾਦਗੀ ਤੋਂ ਉਸ ਦੀ ਅਸਲੀਅਤ ਦਾ ਅੰਦਾਜ਼ਾ ਨਹੀਂ ਲਗਾਉਣਾ ਚਾਹੀਦਾ। ਹੰਕਾਰ ਇਨਸਾਨ ਦਾ ਸਭ ਤੋਂ ਵੱਡਾ ਦੁਸ਼ਮਣ ਹੈ, ਜੋ ਇੱਕ ਦਿਨ ਉਸ ਨੂੰ ਜ਼ਰੂਰ ਲੈ ਡੁੱਬਦਾ ਹੈ। ਵਰਦੀ ਜਾਂ ਤਾਕਤ ਲੋਕਾਂ ਦੀ ਸੇਵਾ ਲਈ ਹੁੰਦੀ ਹੈ, ਨਾ ਕਿ ਉਹਨਾਂ ਤੇ ਜ਼ੁਲਮ ਕਰਨ ਲਈ। ਦੋਸਤੋ, ਜੇ ਤੁਹਾਨੂੰ ਲੱਗਦਾ ਹੈ ਕਿ ਸਮਾਜ 'ਚੋਂ ਅਜਿਹੀ ਗੁੰਡਾਗਰਦੀ ਖਤਮ ਹੋਣੀ ਚਾਹੀਦੀ ਹੈ ਤੇ ਜਸਪਾਲ ਸਿੰਘ ਵਰਗੇ ਭ੍ਰਿਸ਼ਟ ਅਫਸਰਾਂ ਨੂੰ ਸਬਕ ਮਿਲਣਾ ਚਾਹੀਦਾ ਹੈ, ਤਾਂ ਇਸ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡੇ ਇੱਕ ਸ਼ੇਅਰ ਨਾਲ ਸ਼ਾਇਦ ਕਿਸੇ ਹੋਰ ਹੰਕਾਰੀ ਦਾ ਸਿਰ ਨੀਵਾਂ ਹੋ ਜਾਏ ਤੇ ਕਿਸੇ ਆਮ ਇਨਸਾਨ ਨੂੰ ਇਨਸਾਫ ਮਿਲ ਸਕੇ। ਧੰਨਵਾਦ।